ਲਓ ਜੀ, ਸੌ ਰੁਪਏ, ਸੌ ਰੁਪਏ, ਚਾਰ ਦਿਨ ਦੀ ਵੱਡੀ ਸੇਲ, ਚਾਰ ਦਿਨ ਦੀ ਵੱਡੀ ਸੇਲ। ਤੁਹਾਨੂੰ ਇਹਨਾਂ ਸਾਰੇ ਸੂਟਾਂ ਦੇ ਉੱਪਰ ਦੇ ਦੇਣਾ ਭਾਰੀ ਰੇਟ, ਅੱਡੀ ਆਫਰ ਲਾਤੀ Uncle Om ਨੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦੀ ਵੱਡੀ ਸੇਲ ਆ। ਬੁੱਟਰ ਰੋਡ Qadian ਆਉਣਾ Uncle Om ਦੇ। ਆ ਚੱਕਰ ਜੋ ਤੁਹਾਨੂੰ ਸੂਟ ਜੀ ਸਿਰਫ ਸੌ ਰੁਪਏ ਦੇ ਵਿੱਚ ਤੁਹਾਨੂੰ ਆ ਭਾਰੇ ਸੂਟ ਦੇਣੇ।
ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਕਲਰ ਡਿਜ਼ਾਈਨ ਚੱਕੋ ਜੀ, ਚੱਕੋ ਡੇਢ ਸੌ ਰੁਪਏ ਦੀ ਬੈੱਡ ਸ਼ੀਟ। ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਪੰਜ ਮੀਟਰ ਕੁੜਤਾ ਪਜਾਮਾ।
ਭਾਜੀ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਵੱਡੀ ਸੇਲ ਲਾਤੀ ਕੁੜਤੇ ਪਜਾਮੇ ਦੀ ਵੀ। ਰੰਗ ਦਿਖਾ ਦੇ ਮੇਰਾ ਵੀਰ, ਆਹ ਦੇਖੋ। ਲਓ ਜੀ, ਸੋ ਤੁਹਾਨੂੰ ਵੱਡੀ ਸੇਲ ਦੇਤੀ ਹੈ ਕੁੜਤੇ ਪਜਾਮੇ ਦੇ ਵਿੱਚ ਵੀ। ਹਾਲਾਂ ਵੀ ਇਹਦੇ ਨਹੀਂ ਆਫਰ ਇਹਨਾਂ ਸੂਟਾਂ ਦੇ ਵਿੱਚ ਦਿਖਾ ਦੇ ਮੇਰਾ ਵੀਰ।
ਆ ਜਾਓ, ਆ ਜਾਓ, ਆ ਜਾਓ। ਚਾਰ ਸੌ ਵਾਲਾ ਦੋ ਸੌ ਜੇ, ਚਾਰ ਸੌ ਵਾਲਾ ਦੋ ਸੌ ਜੇ। ਕੈਮਰਿਕ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਪੂਰਾ ਵਰਕ ਕੀਤਾ, ਦੋ ਸੌ ਰੁਪਏ ਦਾ ਸੂਟ। ਕਲਰ, ਡਿਜ਼ਾਈਨ, ਫੈਬਰਿਕ ਸਾਰੇ ਹੀ ਸਾਰੇ ਡਿਫਰੈਂਟ ਚੀਜ਼ਾਂ ਮਿਲਣਗੀਆਂ ਭਾਜੀ। ਦੋ ਸੌ ਰੁਪਏ ਦਾ ਸੂਟ ਦੇਣੇ, ਦੋ ਸੌ ਰੁਪਏ ਦਾ।
ਭਾਜੀ, ਆਹ ਚੈੱਕ ਕਰੋ ਜੀ, ਦੋ ਸੌ ਰੁਪਏ ਸੂਟ, ਤੁਹਾਨੂੰ ਭਾਰੀ ਸੇਲ ਲਾਤੀ Uncle Om ਨੇ। ਕਹਿੰਦੇ ਚਾਰ ਦਿਨ ਦੀ ਵੱਡੀ ਸੇਲ ਆ।
ਚੱਕੋ ਪੰਜ ਸੌ ਵਾਲਾ ਤਿੰਨ ਸੌ ਜੇ, ਪੰਜ ਸੌ ਵਾਲਾ ਤਿੰਨ ਸੌ ਜੇ ਭਾਜੀ। ਕਲਰ ਡਿਜ਼ਾਈਨ ਦੇਖੋ, ਕਲਰ ਡਿਜ਼ਾਈਨ
ਜਿਹੜਾ ਰੰਗ ਕਹੋ ਤੁਹਾਨੂੰ ਉਹ ਰੰਗ ਦੇ ਦਾਂਗੇ, ਜਿਹੜਾ ਡਿਜ਼ਾਈਨ ਕਹੋ ਤੁਹਾਨੂੰ ਉਹ ਡਿਜ਼ਾਈਨ ਦੇ ਦਾਂਗੇ। ਇੱਕੋ ਵਾਰ ਦੇ ਵੱਡੀ ਸੇਲ।
ਕੋ ਪ੍ਰਿੰਟ ਆਲ ਓਵਰ ਆ ਗਏ ਜੀ। ਦੇਖੋ ਮੈਚਿੰਗ ਸਟਾਈਲ ਕੈਮਰਿਕ ਕਾਟਨ ਦੇ ਮਸਲੀਨ ਦੇ ਦੁਪੱਟੇ, ਜਿਹੜੇ ਹਜ਼ਾਰ ਹਜ਼ਾਰ ਮਾਰਕੀਟ ਦੇ ਵਿੱਚ ਹੈ, ਸੱਤ ਅੱਠ ਸੌ ਦਾ, ਸੱਤ ਅੱਠ ਸੌ ਰੁਪਏ ਦਾ ਮੈਚਿੰਗ ਸੂਟ ਵਿਦ ਦੁਪੱਟਾ ਭਾਜੀ।
ਭਾਜੀ, ਇਹਨੂੰ ਕਹਿੰਦੇ ਵੱਡੀ ਸੇਲ ਲਾਤੀ Uncle Om ਵਾਲੇ। ਕਹਿੰਦੇ ਹੁਣ ਲੋਕਾਂ ਦੀਆਂ ਲੁੱਟਾਂ ਕਸੂਟਾਂ ਲੋਕਾਂ ਨੂੰ ਬਚਾ ਦੇਣਾ। ਆਹ ਚੈੱਕ ਕਰਾ ਮੇਰਾ ਵੀਰ ਸੂਟ, ਆਹ ਸੂਟ ਚੈੱਕ ਕਰੋ। ਇਹਨਾਂ ਦੇ ਉੱਪਰ ਵੀ ਜੇ ਤੁਸੀਂ ਹਜ਼ਾਰ ਤੋਂ ਵੱਧ ਦੀ ਸ਼ਾਪਿੰਗ ਕਰਦੇ ਹੋ, ਪੰਦਰਾਂ ਪਰਸੈਂਟ ਡਿਸਕਾਊਂਟ ਦੇ ਦਾਂਗੇ, ਪੰਦਰਾਂ ਪਰਸੈਂਟ ਡਿਸਕਾਊਂਟ।
ਸਾਰੇ ਹੋਲਸੇਲ ਰੇਟ ਲੱਗੇ ਹੋਏ ਨੇ, ਡਿਸਕਾਊਂਟ ਕਰਕੇ ਦਿੱਲੀ ਬੰਬੇ ਵਾਲੇ ਰੇਟ ਤੁਹਾਨੂੰ Qadian ਦੇ ਵਿੱਚ ਮਿਲ ਰਹੇ ਨੇ, Qadian ਦੇ ਵਿੱਚ।
ਬੁੱਟਰ ਰੋਡ Qadian Uncle Om ਨੇ ਲਾਤੀ ਵੱਡੀ ਸੇਲ। ਕਹਿੰਦੇ ਆਹ ਚੱਕੋ ਜੀ, ਵੱਡੇ ਵੱਡੇ ਸੂਟਾਂ ਦੇ ਉੱਪਰ ਵੱਡਾ ਵੱਡਾ ਡਿਸਕਾਊਂਟ ਆਫਰ ਲਾ ਦਿੱਤਾ। ਸੂਟ ਚੈੱਕ ਕਰ ਚਲੋ, ਕੁਆਲਿਟੀ ਚੈੱਕ ਕਰ ਚਲੋ।
ਭਾਜੀ ਮਾਰਕੀਟ ਦੇ ਵਿੱਚ ਇਹੀ ਚੀਜ਼ਾਂ ਤੁਹਾਨੂੰ ਢਾਈ ਤਿੰਨ ਹਜ਼ਾਰ ਦੇ ਵਿੱਚ ਮਿਲਣਗੀਆਂ, ਇੱਥੇ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਵਿੱਚ ਵੀ ਤੁਹਾਨੂੰ ਪੰਦਰਾਂ ਪਰਸੈਂਟ ਡਿਸਕਾਊਂਟ ਦੇ ਰਹੇ ਆ ਆਪਾਂ।
ਲਓ ਜੀ, ਬਾਜ਼ਾਰ 'ਚ ਬਾਜ਼ਾਰ 'ਚ ਮਿਲਣ ਵਾਲੇ ਮਹਿੰਗੇ ਮਹਿੰਗੇ ਸੂਟ ਤੁਹਾਨੂੰ Uncle Om ਨੇ ਲਾਤੇ ਡਿਸਕਾਊਂਟ ਦੇ ਵਿੱਚ।
ਰਾਮ ਟੈਕਸ ਦੇ ਪ੍ਰਿੰਟ।
ਸਿਰਫ ਚਾਰ ਦਿਨ ਦੀ ਵੱਡੀ ਸੇਲ, ਚਾਰ ਦਿਨ ਦੀ ਵੱਡੀ ਸੇਲ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੁਹਾਨੂੰ ਹੁਣ ਇਹਨਾਂ ਸੂਟਾਂ ਦੇ ਉੱਪਰ ਭਾਰੀ ਡਿਸਕਾਊਂਟ ਮਿਲਣ ਵਾਲਾ ਹੈ ਜੀ। ਤੁਸੀਂ ਆਉਣਾ ਕਿੱਥੇ ਆ? ਬੁੱਟਰ ਰੋਡ Qadian. ਆਹ ਦਿਖਾਈ ਚੱਲ ਮੇਰਾ ਵੀਰ।
ਇਹ ਦੇਖੋ ਜੀ, ਸਭ ਤੋਂ ਮਹਿੰਗਾ ਪ੍ਰਿੰਟ ਡਿਜੀਟਲ ਦਾ, ਜਿਹਦੇ ਵਿੱਚ ਤੁਹਾਨੂੰ ਕੁਆਲਿਟੀਆਂ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਫੈਬਰਿਕ ਦਾ ਹੀ ਨਹੀਂ ਪਤਾ ਲੱਗੇਗਾ, ਪਰ ਇਦਾਂ ਦੀਆਂ ਚੀਜ਼ਾਂ ਦੇ ਦਾਂਗੇ, ਤੁਸੀਂ ਆਪੇ ਡਿਮਾਂਡ ਕਰੋਗੇ ਇਹ ਚੀਜ਼ਾਂ ਦੀ। ਇਦਾਂ ਪਿਆਰਾ ਕੱਪੜਾ, ਸੌਫਟ ਕੱਪੜਾ।
ਲਓ ਜੀ, ਹੁਣ ਇਹਨਾਂ ਸੂਟਾਂ ਦੇ ਉੱਪਰ ਭਾਰੀ ਡਿਸਕਾਊਂਟ ਲਾਤੀ, ਵੱਡੀ ਸੇਲ, ਚਾਰ ਦਿਨ ਦੀ ਵੱਡੀ ਆਫਰ ਲਾਤੀ ਆ। ਉੱਨੀ, ਵੀਹ, ਇੱਕੀ, ਬਾਈ ਜੂਨ ਨੂੰ ਤੁਸੀਂ ਪਹੁੰਚਣਾ ਕਿੱਥੇ ਜੀ? ਬੁੱਟਰ ਰੋਡ Qadian.
ਦੇਖੋ ਚੀਜ਼ਾਂ, ਦੇਖੋ ਹੈਵੀ ਹੈਵੀ ਸਟਾਈਲ, ਮਾਰਕੀਟ ਦੇ ਵਿੱਚ ਤੁਹਾਨੂੰ ਦਸ ਹਜ਼ਾਰ ਰੁਪਏ ਦਾ ਮਿਲਣਾ, ਦਸ ਹਜ਼ਾਰ ਰੁਪਏ ਦਾ, ਇੱਥੇ ਸਿਰਫ ਛੇ ਹਜ਼ਾਰ ਰੁਪਏ ਦਾ। ਛੇ ਹਜ਼ਾਰ ਦੇ ਵਿੱਚ ਵੀ ਤੁਹਾਨੂੰ ਪੰਦਰਾਂ ਪਰਸੈਂਟ ਡਿਸਕਾਊਂਟ, ਪੰਦਰਾਂ ਪਰਸੈਂਟ ਡਿਸਕਾਊਂਟ ਭਾਜੀ।
ਆਹ ਦਿਖਾ, ਆਹ ਦਿਖਾ ਡਰੈਸ ਮੇਰੀਆਂ ਭੈਣਾਂ ਨੂੰ, ਆਹ ਦਿਖਾ ਜਿਹੜੀ ਅੱਜ ਕੱਲ੍ਹ ਚੱਲਦੀਆਂ ਟ੍ਰੈਂਡਿੰਗ ਡਰੈਸਾਂ। ਇਹਨਾਂ ਡਰੈਸਾਂ ਦੇ ਉੱਪਰ ਵੀ ਤੁਹਾਨੂੰ ਪੰਦਰਾਂ ਪਰਸੈਂਟ ਡਿਸਕਾਊਂਟ ਦੇ ਦੇਣਾ Uncle Om ਵਾਲੇ ਕਹਿੰਦੇ।
ਜੀ ਹੁਣ ਦਿੱਲੀ ਬੰਬੇ ਵਾਲੀਆਂ ਡਰੈਸਾਂ ਇੱਥੇ ਮਿਲ ਰਹੀਆਂ। ਇਹ ਦੇਖੋ ਚੀਜ਼ਾਂ ਦੇਖੋ, ਪੂਰਾ ਹੈਂਡ ਵਰਕ, ਕਰੰਚੀ ਵਰਕ ਹੋਏ ਦਾ, ਵਿਦ ਪਲਾਜ਼ੋ ਵਰਕ ਸਟਿਚ ਹੈ, ਨਾਲ ਮਿਰਰ ਚ ਦੁਪੱਟਾ ਜੀ। ਇਹ ਦੇਖੋ ਬਲੈਕ, ਜਿਹੜਾ ਕਹਿੰਦੇ ਪਾਂਦਾ ਬਲੈਕ ਉਹ ਜਾਂਦਾ ਜਲਦੀ ਵਲੈਤ, ਜਿਹਨੇ ਵਲੈਤ ਜਾਣਾ ਉਹ ਬਲੈਕ ਜ਼ਰੂਰ ਬਣਾਓ ਜੀ।
ਇੱਧਰ ਇੱਧਰ,
ਇਹ ਦੇਖੋ ਚੀਜ਼ਾਂ, ਕੀ ਬਾਤ ਹੈ, ਸਟਾਈਲ ਦੇਖੋ, ਚੀਜ਼ਾਂ ਦੇਖੋ ਭਾਜੀ, ਸਾਰੇ ਹੈਵੀ ਵਰਕ, ਪੰਦਰਾਂ ਪਰਸੈਂਟ ਡਿਸਕਾਊਂਟ।
ਕੀ ਬਾਤ ਹੈ। ਇੱਧਰ ਦਿਖਾ ਮੇਰਾ ਭਰਾ, ਇੱਧਰ ਦਿਖਾ। ਆਹ ਚੈੱਕ ਕਰੋ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਬੀਬੀਆਂ ਵਾਸਤੇ ਆਹ ਵਧੀਆ ਵਧੀਆ ਸੂਟ, ਫਰਾਕਾਂ ਵਾਲੇ ਸੂਟ, ਪਲਾਜ਼ੋ ਲੈ ਲਓ, ਸੂਟ ਲੈ ਲਓ, ਵਿਆਹਾਂ ਵਾਲੇ ਸੂਟ ਲੈ ਲਓ, ਤੁਹਾਨੂੰ ਇਹਨਾਂ ਸਾਰਾ ਤੇ Uncle Om ਦੇ ਰਹੇ ਨੇ ਪੰਦਰਾਂ ਪਰਸੈਂਟ ਤੱਕ ਦੀ ਵੱਡੀ ਆਫਰ। ਸੋ ਤੁਸੀਂ ਆਉਣਾ ਕਿੱਥੇ ਹੈ ਜੀ? Uncle Om, Buttar road, Qadian. Video ਨੂੰ ਸ਼ੇਅਰ ਕਰ ਦਿਓ।